ਕਰ ਦਿਓ, ਕਰ ਦਿਓ, ਕਹਿੰਦੇ 10:30, 11। ਲਓ ਫਾਈਨਲ ਮੈਚ ਦੀ ਪਹਿਲੀ ਰੇਡ, ਦੀਪ ਦਬੁਰਜੀ ਵਾਲਾ ਕਹਿੰਦੇ ਕਲਸੀਆਂ ਦੇ ਮੇਲੇ ਦੇ ਫਾਈਨਲ ਦੀ ਪਹਿਲੀ ਕਬੱਡੀ ਪਾ ਰਿਹਾ ਖੇਡ ਮੈਦਾਨ ਵਿੱਚ ਮੇਰੇ ਮਿੱਤਰੋ, ਦੀਪ ਦਬੁਰਜੀ ਵਾਲਾ। ਹੁਣ ਵੇਖਾਂਗੇ, ਚਾਰ ਤਿਆਰ ਬਰ ਤਿਆਰ ਹੈ, ਸੱਤੂ ਤਿਆਰ ਹੈ। ਜੱਸਾ ਸਰਪੰਚ ਕਹਿੰਦਾ 51 51 100 ਦੇ ਜੱਫੇ ਹੋਣਗੇ। ਦੀਪ ਮੁੰਡਾ ਕਹਿੰਦੇ ਤਗੜਾ ਨੰਬਰ ਜੋੜਦਾ ਹੋਇਆ ਹੈ। ਦਬੁਰਜੀ ਵਾਲਾ। ਲਾਲੀ ਧਨੌਲੇ ਵਾਲਾ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਬੋਲ ਵੱਡੇ ਬਾਈ ਬਿੱਲੇ ਲਾਲ ਤੋਂ ਦੇ ਹੋਣਗੇ।
ਲਓ ਲਾਲੀ ਦੀ ਕਬੱਡੀ ਉੱਤੇ ਵੇਖਦਾ ਵੀ ਹੁਣ ਕੌਣ ਜਿਹੜਾ ਹੈ ਜਾਫੀ ਜੱਫਾ ਲਾ ਦੂਗਾ। ਯਾਦਗਾਰੀ ਮੈਚ ਖੇਡਿਆ ਜਾ ਰਿਹਾ ਹੈ ਕਲਸੀਆਂ ਦੇ ਕਬੱਡੀ ਕੱਪ ਦਾ ਹੈ। ਧਰਦਾ ਤੌਰ ਤੇ ਹੱਥ ਆ, ਪਰ ਇਸ ਵੇਲੇ ਅੰਕ ਵੇਖਦਾ ਵੀ ਇੱਧਰਲੀ ਸਾਈਡ ਆ, ਕਮਾਲ ਕਰਤੀ ਮੁੰਡੇ ਨੇ ਡੀ ਦੇ ਦਰਮਿਆਨ। ਆਹ ਵੇਖੋ, ਲਾਲੀ ਨੇ ਅੰਕ ਜਿਹੜਾ ਹੈ ਟੀਮ ਦੇ ਖਾਤੇ ਜੋੜ ਦਿੱਤਾ ਹੈ। ਅੰਕ ਜਿਹੜਾ ਧਨੌਲੇ ਦੇ ਖਾਤੇ ਹੈ। ਕਦੀ ਕਲਸੀਆਂ ਦੇ ਇੰਦਰਜੀਤ ਲਈ ਬੋਲਿਆ ਗਿਆ ਹੈ ਵੀ ਕੱਦ 6 ਫੁੱਟ ਹੋ ਗਿਆ ਏ, ਦੱਸ ਦੋ ਪਿੰਡੋਂ ਪਿੰਡੀ ਜਾ ਕੇ। ਰੇਡਰ ਇੰਦਰਜੀਤੇ ਨੇ ਟਾਲਿਆ ਹੰਨਿਆਂ ਕੋਲੇ ਆ ਕੇ, ਜਾਫੀ ਖਤਰਨਾਕ ਵਾਲਾ ਰੱਖਦਾ ਚਿੱਟੀ ਨਿੱਕਰ ਪਾ ਕੇ, ਕੱਦ 6 ਫੁੱਟ ਹੋ ਗਿਆ ਏ, ਦੱਸ ਦੋ ਪਿੰਡੋਂ ਪਿੰਡੀ ਜਾ ਕੇ। ਸਭੇ ਥਿਆੜੇ ਵੱਲੋਂ ਸ਼ਾਦੀ ਦੀਆਂ ਤਿੰਨ ਰੇਡਾਂ ਜਿਹੜੀਆਂ 5100 ਦੀਆਂ ਪੈਣਗੀਆਂ। ਸਭੇ ਥਿਆੜੇ ਵੱਲੋਂ ਸ਼ਾਦੀ ਦੀਆਂ ਤਿੰਨ ਰੇਡਾਂ 5100 ਦੀਆਂ। ਭਿੰਦਾ ਤਿਆਰ ਧਨੌਲੇ ਵਾਲਾ, ਆਹ ਵੱਜਿਆ ਟੱਚ ਤੇ ਅੰਕ ਤੁਹਾਡੇ ਸਾਹਮਣੇ ਹੈ। ਇਹਦੀ ਸਾਈਡ ਜੇ ਫਰਿਆਦ ਤਿੰਨ ਜੱਫੇ ਲਾ ਗਿਆ ਤੇ ਸਭਾ ਥਿਆੜਾ ਕਹਿੰਦਾ ਵੀ 11,000 ਹੋਊਗਾ। ਜੇ ਮਲੂਕ ਤਿੰਨ ਲਾ ਗਿਆ ਤੇ ਮਲੂਕ ਦੇ ਤਿੰਨ ਜੱਫਿਆਂ ਉੱਤੇ ਸਭੇ ਥਿਆੜੇ ਵੱਲੋਂ 11,000 ਦਿੱਤਾ ਜਾਊਗਾ।
ਲਓ 11-11 ਹਜ਼ਾਰ ਦਿੱਤਾ ਜਾਊਗਾ। ਸਾਹਮਣੇ ਖੇਡ ਮੈਦਾਨ ਦੇ ਵਿੱਚ ਆਓ ਲਾਲੀ ਧਨੌਲੇ ਵਾਲੇ ਦੀ ਰੇਡ, ਮਲੂਕ ਦੀ ਕੋਸ਼ਿਸ਼, 11,000 ਦਾ ਜੱਫਾ ਲੱਗੂ ਕਿ ਨਹੀਂ ਮੇਰੇ ਵੀਰਿਓ? ਲਓ ਸਾਹਮਣੇ ਲਾਲੀ ਕਹਿੰਦੇ ਤਗੜੇ ਨੰਬਰ ਦਾ ਵਾਧਾ ਕਰਦਾ ਹੋਇਆ ਹੈ। ਸੱਬਾ ਥਿਆੜਾ ਜੀ ਉਹਨਾਂ ਵੱਲੋਂ ਬਿੱਲੇ ਲਲਤੋਂ ਬਾਈ ਦੇ ਲਈ ਕਹਿੰਦੇ 5100 ਰੁਪਇਆ ਕਹਿੰਦੇ ਪੌਦਾ ਹੋ ਗਿਆ ਹੈ। ਬਹੁਤ ਬਹੁਤ ਧੰਨਵਾਦ ਹੈ। 5100 ਦੇ ਨਾਲ ਕਹਿੰਦੇ ਮਾਣ ਬਿੱਲੇ ਲਲਤੋਂ ਦਾ ਕਹਿੰਦੇ ਕੀਤਾ ਜਾਣਾ ਸੱਬਾ ਥਿਆੜਾ ਜੀ ਵੱਲੋਂ। ਬਹੁਤ ਬਹੁਤ ਸ਼ੁਕਰੀਆ। ਸਾਹਮਣੇ ਖੇਡ ਮੈਦਾਨ ਦੇ ਵਿੱਚ ਦੀਪ ਦਬੁਰਜੀ ਵਾਲਾ ਹੈ। ਤਗੜਾ ਨੰਬਰ ਕਹਿੰਦੇ ਜੋੜਦਾ ਹੋਇਆ ਹੈ। ਆ ਨਵਾਂ ਜਿਹਾ ਛੱਡਤਾ ਮੁੰਡਿਆਂ ਨੇ ਧਨੌਲੇ ਵਾਲਿਆਂ ਨੇ।
ਕਮਲ ਆ ਗਿਆ ਧਨੌਲੇ ਵਾਲਾ, ਟੇਕਿਆ ਧਰਤੀ ਮਨ ਮੱਥਾ ਕਮਲ। ਇੱਕ ਜਨੇਰਪੁਰੀਆ ਵੀ ਖੇਡਦਾ ਰਿਹਾ, ਇੱਕ ਕਮਲ ਕਹਿੰਦੇ ਨੌਜਵਾਨ ਟਿੱਬੇ ਵਾਲਾ ਹੈ। ਔਰ ਇਹਦੀ ਸਾਈਡ ਬਾਈ ਸ਼ਿੰਦੂ ਸਵੱਦੀ ਹੋਣਾਂ ਦਾ, ਸਭੇ ਥਿਆੜੇ ਹੋਣਾਂ ਦਾ ਹੈ। ਬਹੁਤ ਬਹੁਤ ਧੰਨਵਾਦ ਹੈ, ਬੜੇ ਸਤਿਕਾਰ ਭੇਜੇ ਹੈ। ਕਮਲ ਤੇ ਮਲੂਕ, ਮਲੂਕ, ਕਮਲ, ਮਲੂਕ, ਕਮਲ, ਮਲੂਕ। ਇੱਕ ਪਾਸੇ ਤਜਰਬਾ, ਇੱਕ ਪਾਸੇ ਮੁੱਛ ਫੁੱਟ ਨੌਜਵਾਨ ਗੱਭਰੂ। ਆਹ ਵੇਖੋ ਨਜ਼ਾਰਾ, ਬੱਲੇ, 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 ਤਾੜੀਆਂ, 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 ਤਾੜੀਆਂ। ਮਲੂਕ।
ਪਿਆਰ ਨਾਲ, ਪਿਆਰ ਨਾਲ, ਖੇਡ ਪਿਆਰਾਂ ਦੀ।
11,000 ਵਾਲਾ ਪਹਿਲਾ ਜੱਫਾ ਲੱਗ ਗਿਆ ਖੇਡ ਮੈਦਾਨ ਦੇ ਵਿੱਚ। ਜੱਸਾ ਸਰਪੰਚ ਗੰਗੋਰਾ ਵਾਲਾ ਕਹਿੰਦਾ ਵੀ ਭਿੰਦੇ ਤੇ ਸੱਤੂ ਦਾ ਹਰ ਇੱਕ ਜੱਫਾ ਕਹਿੰਦੇ 11-11 ਹਜ਼ਾਰ ਦਾ ਕਰ ਦਿਓ, 11-11 ਹਜ਼ਾਰ ਦਾ ਕਰ ਦਿਓ। ਦੀਪ ਦਬੁਰਜੀ ਵਾਲੇ ਦੀ ਰੇਡ ਹੈ, ਚਾਰ ਜਾਫੀ ਤਿਆਰ ਹੈ। ਡੱਗੋ ਰਮਾਣੇ ਦਾ ਕਹਿੰਦੇ ਸ਼ਰਨਾ ਤਿਆਰ ਬਰ ਤਿਆਰ ਮੇਰੇ ਮਿੱਤਰੋ। ਆਹ ਟੱਕਰ, ਆਹ ਟੱਕਰ, ਆਹ ਟੱਕਰ ਕਲਸੀਆਂ ਦੇ ਮੇਲੇ ਦੇ ਉੱਤੇ ਸਿਰੇ ਦੀ ਮੇਰੇ ਮਿੱਤਰੋ। ਸਾਹਮਣੇ, ਸਾਹਮਣੇ, ਸਾਹਮਣੇ ਲੈ ਗਿਆ ਹੰਦਿਆਂ ਤੋਂ ਮੋੜ ਕੇ ਪਰ ਦੀਪ ਦਬੁਰਜੀ ਵਾਲਾ।
ਚਾਂਦ ਪੈਲਸ ਤਾਜਪੁਰ ਵਾਲੇ ਕਹਿੰਦੇ ਵੀ ਫਰਿਆਦ ਦਾ ਹਰ ਇੱਕ ਜੱਫਾ ਜਿਹੜਾ ਹੈ 5-500 ਦਾ ਹੋ ਗਿਆ ਹੈ। ਔਰ ਸਭਾ ਥਿਆੜਾ ਕਹਿੰਦਾ ਜੇ ਤਿੰਨ ਲਾ ਗਿਆ ਹੈ ਤੇ 11,000, ਜੇ ਮਲੂਕ ਤਿੰਨ ਲਾ ਗਿਆ ਹੈ ਤੇ 11,000। ਲਓ ਲਾਲੀ ਨੇ ਪੁਆਇੰਟ ਟੀਮ ਦੇ ਖਾਤੇ ਜੋੜ ਦਿੱਤਾ ਹੈ ਕਿ ਬੱਬਰ ਸ਼ੇਰਾਂ ਦੀ ਗੱਲ ਕਰਦਾ ਹੈ, ਕਰਦਾ ਕੁੱਲ ਜਮਾਨਾ, ਨਾ ਹੀ ਮੁੜ ਕੇ ਫਿੱਡੋ ਜੰਮਣਾ ਹੈ, ਨਾ ਜੰਮਣਾ ਬਾਜਾ ਖਾਨਾ ਹੈ, ਨਾ ਹੀ ਮੁੜ ਕੇ ਫਿੱਡੋ ਜੰਮਣਾ ਹੈ, ਨਾ ਜੰਮਣਾ ਬਾਜਾ ਖਾਨਾ ਹੈ। ਦਗਾਲ ਵਾਲੇ ਬਿੱਟੂ ਦੀਆਂ ਮਿੰਟ ਯਾਦਾਂ ਹੈ ਔਰ ਅੱਜ ਕਹਿੰਦੇ ਅਮਨੇ ਦੀਆਂ ਮਿੰਟ ਯਾਦਾਂ ਹੈ ਔਰ ਗਗਨ ਜਲਾਲ ਦੀਆਂ ਮਿੰਟ ਯਾਦਾਂ ਹੈ। ਚੋਲੇ ਵਾਲੇ ਸੁਖਮਨ ਨੂੰ ਵੀ ਯਾਦ ਕਰਦੇ ਹੈ। ਲਓ ਪਈ ਹੋਈ ਕੌਡੀ ਉੱਤੇ ਹੁਣ ਚੌਂ ਦੇ ਵਿੱਚੋਂ ਅੱਜ ਕਿਹੜਾ ਉੱਤਮ ਰੇਡਰ ਆਉਂਦਾ ਹੈ, ਕਿਹੜਾ ਜਾਫੀ ਬਣਦਾ ਹੈ। ਸ਼ਾਨਾ ਡੱਗੋ ਰਮਾਣੇ ਵਾਲਾ ਹੈ, ਪਰ ਸ਼ਾਜੀ ਨੇ ਅੰਕ ਫਿਰ ਟੀਮ ਦੇ ਖਾਤੇ ਜੋੜ ਦਿੱਤਾ ਹੈ। ਲਓ ਅਗਲੀ ਰੇਡ ਲਾਲੀ ਆ ਗਿਆ ਹੈ।
ਲਾਲੀ ਆ ਗਿਆ ਧਨੌਲੇ ਵਾਲਾ। ਲਓ ਲਾਲੀ ਧਨੌਲੇ ਦੀ ਰੇਡ ਦੇ ਉੱਪਰ ਵੇਖਦੇ ਆ, ਕਾਲਾ ਧਨੌਲੇ ਵਾਲਾ ਵੱਡਾ ਮੱਲ ਹੈ ਖੇਡ ਕਬੱਡੀ ਦਾ। ਸਾਹਮਣੇ ਪੈਂਦੀ ਹੋਈ ਰੇਡ ਦੇ ਉੱਪਰ ਮੁੰਡਾ ਬਰਨਾਲੇ ਵਾਲਾ ਕਰੂ ਕਮਾਲ ਤੇ ਨੰਬਰ ਕਹਿੰਦੇ ਲਾਲੀ ਧਨੌਲੇ ਵਾਲਾ ਜੋੜ ਗਿਆ ਆਪਣੀ ਟੀਮ ਦੇ ਲਈ ਮੇਰੇ ਮਿੱਤਰੋ। ਅਗਲੀ ਕਬੱਡੀ ਪਾਉਣ ਲਈ ਦੀਪ ਦਬੁਰਜੀ ਵਾਲਾ ਤਿਆਰ ਹੈ। 11-11 ਹਜ਼ਾਰ ਦੇ ਜੱਫੇ ਹੋਣੇ ਆ। ਉਧਰ ਮਲੂਕ ਦੇ ਕਹਿੰਦੇ ਦੋ ਜੱਫੇ ਬਾਕੀ ਆ 11,000 ਵਾਲੇ, ਤੇ ਇੱਧਰ ਕਹਿੰਦੇ ਭਿੰਦੇ ਤੇ ਕਹਿੰਦੇ ਸੱਤੂ ਦੇ 11-11 ਹਜ਼ਾਰ ਦਾ।
ਇਧਰ ਅਮਨੇ ਤੇ ਰਵੀ ਦੇ ਵੱਲੋਂ ਭਿੰਦੇ ਧਨੌਲੇ ਦੇ ਦੋ ਜੱਫੇ 11,000 ਦੇ ਹੋਣਗੇ। ਅਮਨੇ ਤੇ ਰਵੀ ਦੇ ਵੱਲੋਂ ਭਿੰਦੇ ਧਨੌਲੇ ਦੇ ਦੋ ਜੱਫੇ 11,000 ਦੇ ਹੋਣਗੇ। ਲਓ ਅਗਲੀ ਕਬੱਡੀ ਫਿਰ ਟੇਕਿਆ ਧਰਤੀ ਮਨ ਮੱਥਾ ਹੈ। ਰਾਇਲ ਕਿੰਗ USA ਦੀ ਟੀਮ। ਲੈ ਵੀ ਸ਼ਿੰਦੂ ਜੀ, ਤੂੰ ਖਿਡਾਈ ਹੈ ਨਾ, ਅੱਜ ਵੀ ਲੋਕ ਗੱਲਾਂ ਕਰਦੇ ਐ ਵੀ ਰਾਇਲ ਕਿੰਗ USA ਦੀ ਟੀਮ ਜਦੋਂ ਜਦੋਂ ਖੇਡੀ ਇਤਿਹਾਸ ਬਣੇ ਐ, ਜਦੋਂ ਜਦੋਂ ਰਾਇਲ ਕਿੰਗ USA ਦੀ ਟੀਮ ਖੇਡੀ ਹੈ ਇਤਿਹਾਸ ਬਣੇ ਐ। ਲਓ ਮਲੂਕ ਫਿਰ ਮੈਦਾਨ ਦੇ ਅੰਦਰ, ਫਕੀਰ ਹੁਸੈਨ ਦਾ ਪੁੱਤਰ, ਵੱਜੀ ਹੋਈ ਕੈਂਚੀ, ਤਜਰਬੇਕਾਰ ਹੈ, ਤਜਰਬੇਕਾਰ ਹੈ, ਤਜਰਬੇਕਾਰ ਹੈ। ਅਸੀਂ ਤਜਰਬੇਕਾਰ ਸੋਹਣੀਏ, ਸਾਥੋਂ ਸਿੱਖ ਲੈ ਬੱਲ, ਹੱਟੀ ਪੱਟੀ ਮੋੜਾਂ ਉੱਤੇ ਚੱਲਦੀ ਸਾਡੀ ਗੱਲ। ਅਸੀਂ ਤਜਰਬੇਕਾਰ ਸੋਹਣੀਏ, ਸਾਥੋਂ ਸਿੱਖ ਲੈ ਬੱਲ।
ਸਾਥੋਂ ਸਿੱਖ ਲੈ ਬੱਲ। ਇੱਕ ਪਾਸੇ ਤਜਰਬੇਕਾਰ ਹੈ ਮਲੂਕ ਦਾ, ਮੈਨੂੰ ਲੱਗਦਾ ਦੂਜਾ ਜੱਫਾ ਲੱਗ ਗਿਆ 11,000 ਵਾਲਾ, ਇੱਕ ਬਾਕੀ ਹੈ। ਆਓ ਸਾਹਮਣੇ ਕਹਿੰਦੇ ਦੀਪ ਦਬੁਰਜੀ ਵਾਲਾ ਕਬੱਡੀ ਪਾ ਰਿਹਾ ਹੈ। ਉੱਚਾ ਲੰਮਾ ਗੱਭਰੂ, ਇਹਦੀ ਉੱਚੀ ਲੰਮੀ ਹੇਕ, ਸਾਹਮਣੇ ਭਾਬੋ ਪੂਣੀਆਂ ਮੈਨੂੰ ਮੁੰਡਾ ਲੈਣ ਦੇ ਵੇਖ। ਸਾਹਮਣੇ ਖੇਡ ਮੈਦਾਨ ਦੇ ਵਿੱਚ ਧਨੌਲੇ ਵਾਲਾ ਭਿੰਦਾ ਕੋਸ਼ਿਸ਼ ਕਰਦਾ ਹੈ। ਨੰਬਰ ਕਹਿੰਦੇ ਦੀਪ ਜੋੜ ਗਿਆ ਹੈ। ਲਾਲੀ ਧਨੌਲੇ ਵਾਲਾ ਕਬੱਡੀ ਪਾ ਰਿਹਾ ਹੈ। ਸਾਰੀ ਗ੍ਰਾਮ ਪੰਚਾਇਤ ਨਗਰ ਵਾਲਿਆਂ ਨੂੰ, NRI ਵੀਰਾਂ ਨੂੰ, ਕਹਿੰਦੇ ਕਲਸੀਆਂ ਵਾਲਿਆਂ ਨੂੰ ਬਹੁਤ ਵੱਡੀ ਮੁਬਾਰਕਬਾਦ ਹੈ। ਬਾਬੇ ਦੀ ਮਿਹਰ ਦੇ ਨਾਲ ਕਹਿੰਦੇ ਫਾਈਨਲ ਚੱਲਦਾ ਹੈ। ਮੇਲਾ ਨੇਪਰੇ ਚੜ੍ਹਦਾ ਜਾ ਰਿਹਾ ਹੈ। ਫਰਿਆਦ, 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 ਫਰਿਆਦ ਜਿਸਮਾਨੀ ਚੁੰਬਕ।
ਇਹ ਆਹ ਵੇਖੋ, ਆਹ ਵੇਖੋ, ਖੇਡ ਕਬੱਡੀ ਦਾ ਦੂਜਾ ਬਿੱਟੂ ਦਗਾਲ ਆ। ਫਰਿਆਦ ਸ਼ਕਰਪੁਰੀਆ ਹੈ, ਫਰਿਆਦ ਸ਼ਕਰਪੁਰੀਆ ਹੈ। ਕਹਿੰਦੇ ਰੰਗਾਂ ਵਿੱਚ ਆ ਗਿਆ ਹੈ, ਮਸਤ ਮੂਡ ਵਿੱਚ ਆ ਕੇ ਜੱਫਾ ਲਾ ਗਿਆ ਹੈ ਤੇ ਮੈਚ ਸਮਾਪਤ ਹੈ। ਬੋਲੇ ਸੋ ਨਿਹਾਲ। ਲੈ ਵੀ ਅਮਰਤ ਬੱਸੀਆਂ ਵਾਲਿਆ, ਤੇਰੇ ਲਈ ਵੀ।